ਇੱਕ ਤਾਂ ਮੈਂ ਸਾਰੀ ਦਿਹਾੜੀ ਕੰਮ ਕਰ ਕਰਕੇ ਥੱਕ ਜਾਂਦੀ ਆ, ਉੱਤੋਂ ਆਹ ਵੇਲੜ ਪਿਆ ਰਹਿੰਦਾ ਵਾ। ਏ ਉੱਠ ਜਾ ਵੇਲੜਾ, ਸੂਰਜ ਗੋਡੇ ਗੋਡੇ ਚੜ੍ਹ ਆਇਆ।
ਓ ਤਾਈ, ਓਏ ਗੋਡੇ ਗੋਡੇ ਸੂਰਜ ਚੜਿਆ, ਕਿਹੜਾ ਤੇਰੇ ਨੱਕ ਤੱਕ ਆ ਗਿਆ ਜਿਹੜਾ ਤੂੰ ਡੁੱਬਣ ਲੱਗੀ ਆ? ਤਾਈ ਦੀ ਡਾਂਗ ਫੜ ਤੇ ਇਹਨੂੰ ਸੂਰਜ ਨੂੰ ਕਰ ਪਰੇ ਤੇ ਮੈਨੂੰ ਸੌਣ ਦੇ।
ਚੱਲ ਤੂੰ ਮਰ ਜਾ, ਸੌਂ ਜਾ, ਮੈਂ ਜਾਂਦੀ ਆਂ।
ਏ ਉੱਠ ਜਾ ਪੁੱਤ, ਆ ਸੋ ਸੋ ਕੇ ਤੂੰ ਆਪਣਾ ਮੂੰਹ ਵੀ ਪੈਰਾਂ ਵਾਲਾ ਕਰ ਲਿਆ।
ਓ ਤਾਇਆ, ਇੱਕ ਤੇ ਯਾਰ ਤੈਨੂੰ ਨਜ਼ਰ ਵੀ ਨਹੀਂ ਆਂਦਾ। ਓ ਰਿਵਰਸ ਆ ਤਾਇਆ, ਮੂੰਹ ਪਿੱਛੇ ਰਹਿ ਗਿਆ।
ਅੱਛਾ, ਇੱਥੇ ਮੂੰਹ ਤੇਰਾ?
ਇਹ ਆ ਤਾਇਆ ਪੂਰਾ ਫੁੱਲ ਮੂੰਹ।
ਤੇ ਪੁੱਤ, ਮੈਨੂੰ ਕਿਹੜਾ ਨਜ਼ਰ ਆਉਂਦਾ, ਮੇਰੀ ਮੂੰਹ ਕੀ ਤੇ ਪੈਰ ਕੀ।
ਕੋਲ ਪਈ ਚੀਜ਼ ਨਹੀਂ ਤੈਨੂੰ ਨਜ਼ਰ ਆਉਂਦੀ? ਪਿੰਡ ਵਿੱਚ ਕਿਲੋਮੀਟਰ ਜਨਾਨੀਆਂ ਖੜੀਆਂ, ਇਹਨੂੰ ਸਾਰੀਆਂ ਹੀ ਨਜ਼ਰ ਆਉਂਦੀਆਂ।
ਉਹ ਤਾਂ ਉਹਨਾਂ ਨੇ ਪਾਊਡਰ ਕਰੀਮਾਂ ਲਾਈਆਂ ਹੁੰਦੀਆਂ ਨਾ, ਮੈਂ ਸੁੰਘ ਕੇ ਦੱਸ ਦਿੰਦਾ ਮਿੰਦੋ ਕਿਹੜੀ ਤੇ ਛਿੰਦੋ ਕਿਹੜੀ।
ਓ ਤਾਇਆ, ਜੇ ਤੇਰਾ ਨੱਕ ਇੰਨਾ ਹੀ ਤੇਜ਼ ਆ ਤੇ ਫੌਜ 'ਚ ਭਰਤੀ ਹੋ ਜਾ, ਸੁੰਘ ਕੇ ਦੱਸਿਆ ਕਰ ਬੰਬ ਕਿੱਥੇ ਰੱਖੇ ਆ।
ਅੱਛਾ ਪੁੱਤ, ਫੌਜ ਵਿੱਚ ਭਲਾ ਅੰਨ੍ਹੇ ਕੁੱਤੇ ਵੀ ਭਰਤੀ ਕਰ ਲੈਂਦੇ ਆ?
ਉਹ ਖਬਰਦਾਰ ਜੇ ਮੈਨੂੰ ਅੰਨ੍ਹਾ ਕੁੱਤਾ ਕਿਹਾ।
ਓਏ ਤਾਇਆ, ਰਿਵਰਸ ਲਾ, ਰਿਵਰਸ।
ਮੈਨੂੰ ਤਾਂ ਇਹਦੇ ਚਿਹਰੇ ਤੋਂ ਵੀ ਨਫ਼ਰਤ ਹੋਈ ਪਈ ਆ, ਸਵੇਰੇ ਸਵੇਰੇ ਕੁੱਤੀ ਚੀਕਾਂ ਲਾ ਦਿੰਦੀ ਆ।
ਚੱਲ ਵੇ, ਆਪਦੀ ਟਿੰਡ ਤੇ ਕੱਪੜਾ ਪਾ ਕੇ ਆ।
ਉਹ ਸ਼ੁਕਰ
ਟਿੰਡ ਦੀ ਸਿੱਧੀ ਲਸ਼ਕੋਰ ਮੇਰੇ ਫੇਸ ਤੇ ਪੈਂਦੀ ਆ।
ਉਹ ਸ਼ੁਕਰ ਕਰ ਤੈਨੂੰ ਇੱਕ ਹੀਰਾ ਪੀਸ ਲੱਭ ਪਿਆ ਜਿਹੜਾ ਤੇਰੇ ਪੱਲੇ ਪੈ ਗਿਆ।
ਓ ਤਾਇਆ, ਤਾਈ ਤੇ ਚਲ ਗਈ ਆ। ਯਾਰ ਤਾਇਆ, ਮੈਨੂੰ ਇੱਕ ਤੇਰੀ ਨਹੀਂ ਗੱਲ ਸਮਝ ਆਂਦੀ। ਕੋਈ ਸਵੇਰੇ ਸਵੇਰੇ ਚਾਹ ਨਾਲ ਬ੍ਰੈਡ ਖਾਂਦਾ, ਕੋਈ ਪਰੌਂਠੇ ਆਮਲੇਟ ਖਾਂਦਾ, ਇੱਕ ਤੂੰ ਆ ਜਿਹੜਾ ਸਵੇਰੇ ਉੱਠ ਉੱਠ ਕੇ ਤਾਈ ਕੋਲੋਂ ਗਾਲਾਂ ਖਾਨਾ ਤੇ ਨਾਲ ਮੈਨੂੰ ਵੀ ਗਾਲਾਂ ਹੀ ਪਵਾਨਾ ਆ। ਤੇ ਚਾਹ ਵੀ ਇੱਥੇ ਮਿਲਣੀ ਮੈਨੂੰ, ਚਾਹ ਵੀ ਬਾਹਰ ਹੀ ਪੀਣੀ ਪੈਣੀ ਜਾ ਕੇ।
ਉਹ ਪੁੱਤ, ਮੈਨੂੰ ਵੀ ਨਾਲ ਲੈ ਜਾ, ਕੱਲੇ ਨੂੰ ਦੇਖ ਕੇ ਬਹੁਤ ਕੁੜਦੀ ਆ।
ਉਸਤਾਦ ਤੇਰੇ ਨੇ ਕੋਈ ਬੰਦਾ ਵੀ ਮਾਰਿਆ ਜਾਂ ਗੱਪਾਂ ਹੀ ਮਾਰੀਆਂ ਵਾ?
ਉਸਤਾਦ ਮੇਰੇ ਰੰਗੇ ਉਸਤਾਦ ਦੀ ਐਂਡ ਗੱਲਬਾਤ ਸੀਗੀ, ਐਂਡ।
ਹਾਂ।
ਇੱਕ ਵਾਰੀ ਬੰਦਾ ਮਾਰਨਾ ਸੀਗਾ, ਉਹਦਾ ਨਾਂ, ਉਹਦਾ ਐਡਰੈਸ ਚਾਕੂ ਦੇ ਉੱਤੇ ਲਿਖ ਕੇ ਨਾ ਆਹ ਛੱਡਿਆ ਈ ਹਵਾ ਦੇ ਵਿੱਚ। ਚਾਕੂ ਬਹਿ ਗਿਆ ਉਹਨਾਂ ਦੇ ਘਰ ਦੇ ਬਾਹਰ। ਜਦੇ ਬੰਦਾ ਬਾਹਰ, ਚਾਕੂ ਉਹਦੀ ਧੁੰਨੀ 'ਚ।
ਉਹ ਤੂੰ ਯਾਰ ਗੱਪਾਂ ਹੀ ਮਾਰਦਾ ਰਹਿਨਾ।
ਓ ਯਾਰ, ਤੁਹਾਨੂੰ ਹਰੇਕ ਗੱਲ ਗੱਪ ਹੀ ਲੱਗਦੀ ਆ। ਜਿਹੜੇ ਚਾਕੂ ਹੈ ਨਾ, ਉਸਤਾਦ ਦੇ ਇਸ਼ਾਰਿਆਂ ਤੇ ਚੱਲਦੇ ਸੀ, ਤੁਹਾਨੂੰ ਇਹੋ ਹੀ ਤੇ ਪਤਾ ਨਹੀਂ। ਉਸਤਾਦ ਓਏ, ਉਸਤਾਦ ਦੀ ਅੱਖ ਨਾ ਅੱਜ ਲਾਲ ਆ, ਜੇ ਚੰਗੀ ਚਾਹੁੰਦੇ ਹੋ ਨਾ ਤੇ ਨਿਕਲ ਜਾਓ।
ਓਏ, ਇਹਦੀਆਂ ਗੱਪਾਂ ਹੀ ਆ ਯਾਰ, ਚਲੋ ਆਪਾਂ ਚੱਲੀਏ।
ਓ ਨਿਕਲ ਜਾਓ, ਲਾਲ ਆ।
ਓਏ ਚੇਲਿਆ।
ਹਾਂਜੀ।
ਤਾਂ ਤੇਰੇ ਨੇ ਸਵੇਰੇ ਸਵੇਰੇ ਕੰਮ ਪਾਤਾ।
ਹਾਂ ਉਸਤਾਦ, ਉਸਤਾਦ ਕੀ ਗੇਮ ਪਾਉਣਾ ਸਵੇਰੇ ਸਵੇਰੇ?
ਓਏ ਗੇਮ ਚੇਲਿਆ ਕਿਹਦੀ ਪਾਣੀ ਆ? ਤਾਏ ਦੀ ਸਾਈਕਲ ਹੀ ਚੱਕ ਲਿਆ ਆ, ਉਹਨੂੰ ਕਿਹੜਾ ਨਜ਼ਰ ਆਂਦਾ।
ਉਹੀ ਕਹਿੰਦਾ ਸਾਈਕਲ ਦੇਖੀ ਦੇਖੀ ਲੱਗਦੀ ਆ।
ਚੱਲ ਚੇਲਿਆ, ਜਿੰਨੀਆਂ ਹੁਣ ਵਾਰਦਾਤਾਂ ਹੋਣਗੀਆਂ ਇਸ ਗੱਡੀ ਤੇ ਹੋਣਗੀਆਂ, ਤੇ ਤੂੰ ਆ ਡਰਾਈਵਰ ਮੇਰਾ।
ਹਾਂਜੀ। ਪੱਕਾ?
ਹਾਂ, ਤੇ ਤੂੰ ਸਟੀਅਰਿੰਗ ਫੜ ਤੇ ਆ ਸੀਟ ਤੇ ਬਹਿ ਤੇ ਚੱਲੀਏ ਕਾਂਡ ਕਰਨ। ਬਹਿ ਜਾ ਚੇਲਿਆ ਜਰਾ।
ਬਾਬਾ ਅੱਜ ਦੇਖ ਹੀ ਲੈਨੇ।
ਪਾ ਦੇ ਸਿੱਧੀ ਰੋਡ ਤੇ ਪਾ ਦੇ। ਉਹ ਬ੍ਰੇਕ ਲਾ ਚੇਲਿਆ, ਬ੍ਰੇਕ।
ਤਾਂ ਤੇਰੇ ਕੰਨ ਤੇ ਨਾ ਲਾਵਾਂ, ਮਿੰਟ ਮਿੰਟ ਪਿੱਛੋਂ ਬ੍ਰੇਕ ਲਾ ਬ੍ਰੇਕ।
ਉਹ ਕੈਸਾ ਤੇਰਾ ਬਿਮਾਰ ਡੱਡੂ ਵਰਗਾ ਮੂੰਹ ਹੈ, ਸਾਹਮਣੇ ਵੇਖ। ਮੁਰਗੀ ਜਾਣ ਡਈ ਆ ਕੱਲੀ, ਆਂਡੇ ਖਾਈਏ।
ਦੇਖੀ ਕਿਤੇ ਉਸਤਾਦ ਬਿਠਾ ਨਾ ਖਾਣੇ ਪੈ ਜਾਣ।
ਉਹ ਤੂੰ ਜਾ ਯਾਰ, ਜਿਹੜਾ ਵਿੱਚ ਆਇਆ ਨਾ ਉਹ ਕਤਲ ਯਾਰ ਰੰਗੇ ਹੱਥੋਂ ਕਰਤਾ।
ਗੱਡੀ ਦਾ ਉਸਤਾਦ ਧਿਆਨ ਰੱਖੀ, ਭੱਜੀ ਨਾ।
ਤੂੰ ਚੱਲ ਚੱਲ, ਤੂੰ ਚੱਲ।
ਕੀ ਹਾਲ ਹੈ ਭਾਈਆ?
ਗੁਰ ਮਹਿੰਗੇ ਬਹੁਤ ਹੁਣ।
ਆ ਮੈਨੂੰ ਵੀ ਲੈ ਜਾਂਦਾ। ਵੇ ਮਰ ਜਾਣਿਆ ਕੌਣ ਆ? ਵੇ ਤੂੰ?
ਵੇ ਤਾਈ ਤੂੰ?
ਵੇ ਅੱਗੇ ਤੂੰ ਛੋਟਾ ਹੁੰਦਾ ਪੈਸੇ ਲੁੱਟਦਾ ਸੀ, ਹੁਣ ਜਨਾਨੀਆਂ ਲੁੱਟਣੀਆਂ ਸ਼ੁਰੂ ਕਰਤੀਆਂ।
ਉਹ ਤੇਰਾ ਭਲਾ ਹੋਵੇ, ਓਏ ਤਾਂ ਤਾਈ ਆ ਓਏ ਰੰਗਿਆ, ਉਹ ਤੂੰ ਤੇ ਗਿਆ ਟੰਗਿਆ। ਉਹ ਨਿਕਲੋ ਭਰਾਵਾ।
ਲੈ ਫਿਰ ਹੁਣ ਤੂੰ ਲੁੱਟ ਕੇ ਹੀ ਜਾਈਂ।
ਓ ਤਾਈ ਹੱਥ ਹੌਲਾ ਰੱਖ। ਓ ਤਾਈ।
ਵੇ ਤੂੰ ਕੰਮ ਵੀ ਹੌਲੇ ਕਰਿਆ ਕਰ। ਆ ਦੇਖ ਲੈ ਇਹਨਾਂ ਦੀਆਂ ਕਰਤੂਤਾਂ, ਅੱਜ ਕੱਲ ਤਾਂ ਇੱਜ਼ਤਾਂ ਤੱਕ ਪਹੁੰਚ ਗਏ ਆ।
ਉਹ ਉਹਨਾਂ ਦੀ ਇੰਨੀ ਹਿੰਮਤ, ਅੱਜ ਅੱਗ ਤੇ ਖਾ ਉਹਨਾਂ ਨੂੰ ਤੇ ਸੁਣ ਪਤਾ ਸੀ ਆ ਤੇ ਲੇਕਿਨ ਰੂਮ ਮਗਰ ਪਿੱਛੇ ਹਟਣਾ।
ਵੇ ਮੈਂ ਪਿੱਛੇ ਬੈਠੀ ਆ, ਕਿਹਦੇ ਨਾਲ ਗੱਲਾਂ ਕਰੀ ਜਾਨਾ?
ਉਹ ਮੈਨੂੰ ਕਿਹੜਾ ਨਜ਼ਰ ਆਉਂਦਾ? ਦੇਖ ਉਹਨਾਂ ਨੂੰ ਬਣਦਾ ਕੀ ਆ।
ਵੇ ਤੂੰ ਕੀ ਰਿੱਛ ਵਾਂਗੂ ਭੰਗੜਾ ਪਾਈ ਜਾਨਾ ਵਾ?
ਓਏ ਕਿੱਧਰੋਂ ਆ ਗਈ ਉਚੜੀ ਆਤਮਾ? ਓਏ ਆਂਦੇ ਸਾਲਾ ਕਿਤੇ ਲੈ ਵੀ ਨਾ ਮੰਗਣ ਲੱਗ ਪਵੇ, ਪਹਿਲੇ ਮੈਂ ਫਟਾਫਟ ਕੰਮ ਨੂੰ ਪੈਣਾ।
ਜਾ ਉਸਤਾਦਾ, ਮੈਂ ਤੈਨੂੰ ਲੱਭ ਲੱਭ ਪਾਗਲ ਹੋ ਗਿਆ।
ਓ ਮੈਂ ਤੇਰੇ ਕੋਲ ਲੁਕ ਲੁਕ ਕੇ ਪਾਗਲ ਹੋ ਗਿਆ।
ਤੈਨੂੰ ਕੱਲ ਵਾਲੀ ਗੱਲ ਤਾਂ ਪਤਾ ਹੀ ਹੋਣੀ ਆ, ਤਾਈ ਜਗੀਰੋ ਵਾਲੀ।
ਹਾਂ,
ਅਗਲੀ ਨੇ ਮਾਰ ਮਾਰ ਮੇਰਾ ਛਿੱਤਰ ਬੋਲਾ ਕਰਤਾ।
ਹੁਣ ਵੇਖ ਤੂੰ ਤਾਈ ਦਾ ਬਣਦਾ ਕੀ ਹੈ ਚੇਲਿਆ।
ਹੁਣ ਪੈਣੇ ਕੰਮ।
ਮਾਈ ਦਾ ਕੰਮ ਸ਼ੁਰੂ ਕਰ ਲਿਆ ਉਸਤਾਦ ਜੀ।
ਓਏ ਨਹੀਂ ਚਵਲਾ, ਧੋਣਾ ਲੈਣਗੀਆਂ ਹੁਣ ਧੋਣਾ।
ਉਹ ਧੋਣਾ ਬਾਅਦ ਚ ਲਾਈ, ਪਹਿਲਾਂ ਮੇਰੀ ਕੱਛ ਦੇ ਵਾਲ ਤਾਂ ਲਾ।
ਉਹ ਭਰਾਵਾ, ਇਹਨੂੰ ਥੱਲੇ ਕਰ ਲੈ, ਮੈਨੂੰ ਏਦਾਂ ਲੱਗਦਾ ਮੈਂ ਗੰਦੇ ਨਾਲੇ ਕੋ ਆ ਕੇ ਬਹਿ ਗਿਆ। ਓਏ, ਇੱਥੇ ਫਰਨੈਲ ਦੀ ਗੋਲੀ ਰੱਖ, ਕਿਤੇ ਤੈਨੂੰ ਸਕੂਨ ਮਿਲੇ।
ਉਹ ਹੁਣ ਤਾਈ ਦਾ ਕਰਨਾ ਕੀ ਆ, ਮੈਨੂੰ ਇਹ ਦੱਸ।
ਮੈਂ ਕਿਹਾ ਹੁਣ ਤਾਈ ਦੀਆਂ ਚੀਕਾਂ ਕਢਾਣੀਆਂ, ਆਈਡੀਆ ਮੇਰੇ ਕੋਲ ਬਹੁਤ ਸੋਹਣਾ ਈ।
ਦੱਸ।
ਕੰਨ ਕਰ ਇੱਧਰ।
ਤੇ ਤੁਸੀਂ ਕੌਣ ਆ?
ਮਾਈ, ਮੈਂ ਵਾ ਸੱਜਾ, ਇਹ ਆ ਖੱਬਾ।
ਚਲੋ ਫਿਰ ਸੱਜੇ ਖੱਬੇ ਹੋਵੋ।
ਓ ਮਾਈ, ਤੈਨੂੰ ਨੀ ਪਤਾ ਅਸੀਂ ਤੇਰਾ ਖੂਨ ਪੀਣ ਆਏ, ਅਸੀਂ ਜੰਗਲੀ ਡਾਕੂ ਆ।
ਵੇ ਮੇਰਾ ਖੂਨ ਤਾਂ ਪਹਿਲੇ ਤੁਹਾਡੇ ਤਾਏ ਨੇ ਕੀ ਤੇ ਕਾਲਾ ਕਰਦਾ, ਹੁਣ ਤਾਂ ਮਗਲੈਣ ਵਿੱਚੋਂ ਬੁਲਬੁਲੇ ਨਿਕਲਣੇ ਆ।
ਓਏ ਲਾਵਾਂ ਫਿਰ ਧੋਣ।
ਵੇ ਤੂੰ ਗੱਲ ਗੱਲ ਤੇ ਘਾੜ ਲਾਉਣ ਨੂੰ ਫਿਰਦਾ, ਤੂੰ ਝਟਕਾਈ ਦਾ ਮੁੰਡਾ ਤੇ ਨਹੀਂ?
ਮੂੰਹ ਤੇ ਧੋਣ ਵਾਲੀ ਬਣਦੀ ਐ, ਮੂੰਹ ਧੋਣ ਵਾਲੀ ਬਣਦੀ ਐ।
ਏ ਮਾਈ, ਜੇ ਚੰਗੀ ਚਾਹਨੀ ਆ, ਜਿੰਨਾ ਸੋਨਾ ਗਹਿਣਾ ਹੈਗਾ ਈ ਤੇ ਦੇ ਦੇ ਸਾਨੂੰ।
ਵੇ ਗਹਿਣਿਆਂ ਬਦਲੇ ਤੁਸੀਂ ਬੰਦਾ ਮਾਰਨ ਲੱਗੇ ਹੋ? ਵੇਟ ਕਰੋ, ਆਹ ਮੈਂ ਲੰਬਾਰੀ ਤੋਂ ਕੱਢ ਕੇ ਲੈ ਕੇ ਆਉਂਦੀ ਆ। ਫੜ, ਚਾਰ ਕੁ ਬੰਦਾ ਫੜ ਲੈ ਤੂੰ, ਬਾਕੀ ਮੈਂ ਲੰਬਾਰੀ ਤੋਂ ਲੈ ਕੇ ਆਉਂਦੀ। ਵੇਟ ਕਰ। ਵੇ ਉਧਰ ਨੂੰ ਮੂੰਹ ਕਰੋ, ਤੁਹਾਨੂੰ ਮੈਂ ਗਹਿਣੇ ਦਿੰਨੀ ਆ।
ਮਾਈ, ਮੇਰੇ ਕਿੰਨੇ ਦਿਨਾਂ ਦੀ ਗਲੇ 'ਚ ਖਾਰਸ਼ ਆਉਂਦੀ ਆ, ਚੱਲ ਮੇਰੇ ਹੀ ਗਲੇ 'ਚ ਮਾਈ।
ਚੱਲ ਪਹਿਲਾਂ ਤੇਰੇ ਗਲੇ 'ਚ ਪਾਉਣੀ ਮੈਂ ਗਹਿਣੇ।
ਉਹ ਤੇਰੀ।
ਉਹ ਜਗੀਰੋ, ਕਾਹਦਾ ਰੌਲਾ ਪਾਇਆ?
ਵੇ ਝੁੱਡੂਆ, ਕਿੱਥੇ ਮਰ ਗਿਆ? ਇੱਧਰ ਆ ਜਾ, ਆ ਡਾਕੂ ਪੈ ਗਿਆ।
ਅੱਜ ਨਹੀਂ ਤੱਕ ਮੈਂ ਬਚਦੇ।
ਹਾਏ ਹਾਏ, ਮੈਂ ਮਰ ਗਈ।
ਜਾਓ ਭੱਜ ਕੇ ਬੋਲ ਫੜ ਕੇ ਰੱਖੋ।
ਏ ਮਰ
ਮੈਂ ਇੱਕ ਤਾਂ ਫਾਲੇ ਬੋਤਲ ਲੈ ਕੇ ਆਓ, ਜਾਓ।
ਫੜ ਦਿਆ ਵੇ ਜਗੀਰੋ।